ਤੁਸੀਂ seven seas T V Australia ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦਾ ਇਸ ਸਮੇਂ ਪਾਣੀ ਵੀ ਗੰਧਲਾ ਤੇ ਵਾਤਾਵਰਨ ਵੀ ਗੰਧਲਾ ਹੋ ਚੁੱਕਿਆ ਹੈ, ਪਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੰਗਵਾਣੀ ਦਾ ਰਹਿਣ ਵਾਲਾ ਬਲਜੀਤ ਸਿੰਘ, ਜਿਹੜਾ ਕਿ ਇੰਗਲੈਂਡ ਦੀ ਧਰਤੀ ਤੋਂ ਵਾਪਸ ਮੁੜਿਆ, ਆ ਕੇ ਪਿੰਡ ਦਾ ਦਰਦ ਜਾਗਿਆ ਤਾਂ ਪਿੰਡ 'ਚ ਸੈਂਕੜੇ ਬੂਟੇ ਲਾ ਦਿੱਤੇ, ਪਿੰਡ ਦਾ ਚੌਤਰਫਾ ਹਰਿਆਲੀ ਕਰ ਦਿੱਤੀ। ਜਿਸ ਥਾਂ ਤੇ ਅਸੀਂ ਬੈਠੇ ਹਾਂ, ਇੱਥੇ ਬਹੁਤ ਠੰਡੀ ਤੇ ਮਿੱਠੀ ਹਵਾ ਰਹੀ। ਜਿੱਥੇ ਪੰਜਾਬ 'ਚ ਸੰਤਾਲੀ ਅਠਤਾਲੀ ਡਿਗਰੀ ਹੈ, ਉੱਥੇ ਇੱਥੇ ਤਾਪਮਾਨ ਜਿਹੜਾ ਹੈ ਚਾਲੀ ਦੇ ਆਸ-ਪਾਸ ਹੈ। ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ ਕਿੰਨਾ ਫਰਕ ਹੋਏਗਾ ਤਾਪਮਾਨ ਦਾ। ਗੱਲਬਾਤ ਕਰ ਲਾਂਗੇ ਬਲਜੀਤ ਸਿੰਘ ਬੰਗਵਾਣੀ ਹੋਣਾ ਨਾਲ। ਬਲਜੀਤ ਜੀ, ਪੰਜਾਬ ਦੇ ਤਾਪਮਾਨ 'ਚ ਤੇ ਤੁਹਾਡੇ ਪਿੰਡ ਦੇ ਤਾਪਮਾਨ 'ਚ ਕਿੰਨਾ ਫਰਕ ਹੈ?
ਜੀ, ਮੈਂ ਸਭ ਤੋਂ ਪਹਿਲਾਂ seven seas Australia channel ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਕਵਰ ਕੀਤਾ, ਬੰਗਵਾਣੀ ਜ਼ਿਲ੍ਹਾ ਗੁਰਦਾਸਪੁਰ ਨੂੰ। ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਜਿਹੜੀ ਤੁਸੀਂ ਤਾਪਮਾਨ ਦੀ ਗੱਲ ਕੀਤੀ ਆ, ਆਪਾਂ ਹੁਣ ਦੇਖੋ ਆ ਦਰਖਤ ਦੇ ਨੀਚੇ ਬੈਠੇ ਆ ਤੇ ਜੇ ਦੇਖਿਆ ਜਾਵੇ ਛਿਆਲੀ ਸੰਤਾਲੀ ਟੈਂਪਰੇਚਰ, ਪਰ ਆਪਾਂ ਇਹ ਕਿੰਨੇ ਚਿਰ ਤੋਂ ਇੱਥੇ ਬੈਠੇ, ਆਪਾਂ ਨੂੰ ਪਸੀਨਾ ਨਹੀਂ ਆ ਰਿਹਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਆਪਾਂ ਵੱਧ ਤੋਂ ਵੱਧ ਜਿਵੇਂ ਆਪਣੇ ਪਿੰਡ ਦੀ ਗੱਲ ਕਰ ਲਈਏ, ਕਿਸਾਨਾਂ ਦੀ ਗੱਲ ਕਰ ਲਈਏ, ਹਰ ਬੰਦੇ ਕੋਲ ਜਿੱਦਾਂ ਪੰਜ ਸੱਤ ਕਿੱਲੇ, ਦਸ ਕਿੱਲੇ, ਕਿਸੇ ਕੋਲ ਵੱਧ ਵੀ ਹੈ ਜ਼ਮੀਨ, ਤੇ ਜੇ ਉਹ ਆਪਣੀ ਮੋਟਰ ਤੇ ਪੰਜ ਪੰਜ ਸੱਤ ਸੱਤ ਦਰਖਤ ਲਗਾ ਦੇਵੇ ਨਾ, ਤੇ ਮੇਰੇ ਖਿਆਲ ਨਾਲ ਸੈਂਕੜੇ ਮੋਟਰਾਂ ਪਿੰਡ 'ਚ ਨੇ ਤੇ ਹਜ਼ਾਰਾਂ ਦਰਖਤ ਆਪਾਂ ਲਾ ਸਕਦੇ ਹਾਂ ਤੇ ਟੈਂਪਰੇਚਰ ਜਿਹੜਾ ਤਾਪਮਾਨ ਡਾਊਨ ਹੋਏਗਾ, ਆਪਾਂ ਬਾਹਰ ਨਿਕਲ ਕੇ ਬੜੀ ਵਧੀਆ ਤਰੀਕੇ ਨਾਲ ਕੰਮ ਕਰਕੇ ਰੋਜੀ ਰੋਟੀ ਵੀ ਕਮਾ ਸਕਦੇ ਹਾਂ। ਠੀਕ ਆ, ਕਿਤੇ ਨਾ ਕਿਤੇ ਮੈਂ ਸਮਝਦਾ ਕੋਈ ਅਮੀਰ ਬੰਦਾ ਏਸੀ ਲਾ ਲੇਗਾ, ਗੱਡੀ 'ਚ ਏਸੀ ਲਾ ਲੇਗਾ, ਤੇ ਸਮਝੋ ਜਿਹੜੇ ਸੱਠ ਪਰਸੈਂਟ ਸੱਤਰ ਪਰਸੈਂਟ ਲੋਕ ਬਾਹਰ ਨਿਕਲ ਕੇ ਮਜ਼ਦੂਰੀ ਕਰਦੇ ਆ, ਉਹਨਾਂ ਉਹ ਉਹ ਕਿਵੇਂ ਕੰਮ ਕਰਨਗੇ? ਜੇ ਉਹ ਕੰਮ ਨਹੀਂ ਕਰਨਗੇ ਤੇ ਉਹ ਤੀਹ ਪਰਸੈਂਟ ਵੀਹ ਪਰਸੈਂਟ ਏਸੀ ਵਾਲੇ ਵੀ ਰੋਟੀ ਨਹੀਂ ਖਾ ਸਕਦੇ। ਜੇ ਉਹ ਸੱਤਰ ਪਰਸੈਂਟ ਬਾਹਰ ਨਹੀਂ ਨਾ ਕੰਮ ਕਰਨਗੇ ਤੇ ਉਹ ਵੀ ਨਹੀਂ ਕੰਮ ਰੋਟੀ ਖਾ ਸਕਦੇ। ਉਹਨਾਂ ਦੀ ਬਦੌਲਤ ਆਪਾਂ ਜਿਹੜੇ ਸਾਡੇ ਕੰਮ ਜਿਹੜੇ ਚੱਲਦੇ ਨੇ, ਸਾਡੇ ਸਰਕਲ ਚੱਲਦਾ ਵਾ ਜ਼ਮੀਨ ਦਾ ਜਾਂ ਕੋਈ ਹੋਰ ਕਾਰੋਬਾਰ ਕਰਦੇ। ਸੋ ਇਸ ਕਰਕੇ ਦਰਖਤਾਂ ਦਾ ਅੱਜ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਵਾ। ਦਰਖਤ ਸਾਨੂੰ ਵੱਧ ਤੋਂ ਵੱਧ ਲਗਾਉਣੇ ਪੈਣਗੇ ਜੇ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਬਚਾਉਣੀਆਂ। ਅਸੀਂ ਤਾਂ ਦਸ ਪੰਦਰਾਂ ਸਾਲ ਮੰਨ ਲਓ ਹੋਰ ਜੀਵਨ ਹੋਏਗਾ, ਚਾਲੀ ਬਤਾਲੀ ਸਾਲ ਦੀ ਉਮਰ ਆ, ਕੱਟ ਕੇ ਚੱਲ ਜਾਂਗੇ, ਪਰ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕੱਲੀਆਂ ਪੱਕੀਆਂ ਕੋਠੀਆਂ ਕਾਰਾਂ ਦੇਣ ਦੇ ਨਾਲ ਉਹਨਾਂ ਦਾ ਜੀਵਨ ਜਿਹੜਾ ਲੰਮੇ ਸਮੇਂ ਤੱਕ ਨਹੀਂ ਚੱਲਣਾ। ਪਾਣੀ ਦੀ ਲੋੜ ਆ, ਆਕਸੀਜਨ ਤੋਂ ਬਿਨਾਂ ਬੰਦਾ ਜੀ ਸਕਦਾ ਜੀ? ਇੱਕ ਮਿੰਟ ਨਹੀਂ ਬੰਦਾ ਆਕਸੀਜਨ ਤੋਂ ਬਿਨਾਂ ਜੀ ਸਕਦਾ। ਕਿਵੇਂ ਕਰੋਨਾ ਦੇ ਵਿੱਚ ਲੋਕਾਂ ਨੇ ਹਜ਼ਾਰਾਂ ਲੱਖਾਂ ਰੁਪਈਏ ਲੈ ਕੇ ਤੁਰੇ ਫਿਰਦੇ ਸੀ ਕਿ ਆਕਸੀਜਨ ਲੈਵਲ ਡਾਊਨ ਹੋ ਗਿਆ।
ਹਾਂਜੀ, ਉਹ ਸਮਾਂ ਆ ਜਾਣਾ ਜਦੋਂ ਬੰਦੇ ਦੇ ਗਲ ਦੇ ਵਿੱਚ ਉਹ ਜਿਹੜੇ ਪੈਕਟ ਜੇ ਪਾ ਕੇ ਨਾ ਆਕਸੀਜਨ ਵਾਲੇ ਲਈ ਫਿਰ।
ਪਰ ਜੋ ਹਾਲਾਤ ਤੁਸੀਂ ਪਿੰਡ ਦੇ ਕਰਦੇ, ਤੁਹਾਡੇ ਪਿੰਡ ਦਾ ਨਹੀਂ ਆਉਣਾ।
ਮੈਂ ਕਹਿੰਦਾ ਜੀ, ਮੇਰਾ ਸੁਪਨਾ ਔਰ ਮੇਰੇ ਪਿੰਡ ਵਾਲਿਆਂ ਦਾ ਵੀ ਅੱਜ ਸੁਪਨਾ ਵਾ ਕਿ ਆਪਾਂ ਆਪਣੇ ਪਿੰਡ ਨੂੰ ਹੋਰ ਹਰਿਆ ਭਰਿਆ ਬਣਾਉਣਾ, ਹੋਰ ਇਹਨੂੰ ਖੁਸ਼ਹਾਲ ਕਰਨਾ, ਇਹਦੀ ਹੋਰ ਤਰੱਕੀ ਕਰਨੀ ਆ। ਸੋ ਆਉਣ ਵਾਲੇ ਦਿਨਾਂ 'ਚ ਸਾਡੇ ਜਿੰਨੇ ਨੌਜਵਾਨ ਵੀਰ ਨੇ, ਮੇਰੀ ਟੀਮ ਆ ਦਸ ਪੰਦਰਾਂ ਵੀਹ ਨੌਜਵਾਨ ਆ, ਸਾਰਿਆਂ ਦੇ ਘਰਾਂ 'ਚ ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਅਸੀਂ ਬੂਟੇ ਲਾਏ ਆ। ਤੇ ਸੋ ਉਹਨਾਂ ਦੇ ਵੀ ਮਨ 'ਚ ਅੱਜ ਵੇਖਿਆ ਜਦੋਂ ਜਿੱਦਾਂ ਦੀ ਸੰਗਤ ਉਹੋ ਜਿਹੀ ਰੰਗਤ। ਅੱਜ ਅਸੀਂ ਗੱਲਾਂ ਕਰਦੇ ਹਾਂ ਕਿ ਵਾਤਾਵਰਨ ਬਚਾਉਣਾ ਵਾ, ਵਾਤਾਵਰਨ ਬਚਾਉਣਾ, ਆਪਣਾ ਜੀਵਨ ਪਾਣੀ ਬਚਾਉਣਾ, ਤੇ ਉਹ ਕਿਤੇ ਨਾ ਕਿਤੇ ਉਹ ਚੀਜ਼ ਦਾ ਪ੍ਰਭਾਵ ਜਿਹੜੇ ਲੋਕ ਕਬੂਲਣ ਲੱਗ ਪੈਂਦੇ ਆ।
ਇਹਦੇ ਤੇ ਗੱਲ ਕਰ ਲੈਂਦੇ ਆ। ਕੁਝ ਲੋਕ ਵਾਤਾਵਰਨ ਬਚਾਉਣ ਦੀ ਬੜੀ ਗੱਲ ਕਰਦੇ ਆ, ਤੇ ਬੂਟਾ ਇੱਕ ਹੁੰਦਾ, ਬੰਦੇ ਵੀਹ ਹੁੰਦੇ ਆ, ਤੇ ਜਦੋਂ ਉਹ ਤੁਰ ਜਾਂਦੇ ਤੇ ਕੋਈ ਨਾ ਕੋਈ ਗਾਈ ਮੱਝ ਜਾਂ ਕੋਈ ਹੋਰ ਉਹਨੂੰ ਪੁੱਟ ਕੇ ਸੁੱਟ ਦਿੰਦਾ। ਬੂਟੇ ਲਾਉਣਾ ਸੌਖਾ ਕਿ ਬਚਾਉਣਾ ਜਾਂ ਪਾਲਣਾ ਸੌਖਾ?
ਮੈਂ ਕਹਿੰਦਾ ਜੀ, ਜਿੱਦਾਂ ਆਪਣੇ ਬੱਚੇ ਨੂੰ ਪਾਲਣ ਦੀ ਆਪਾਂ ਮਿਹਨਤ ਕਰਦੇ ਆ ਨਾ ਮਾਂ ਪਿਓ, ਇੱਦਾਂ ਹੀ ਬੂਟੇ ਪਲਦੇ ਆ। ਇੱਥੋਂ ਦੀ ਇਹ ਰਸਤੇ ਥਾਣੀ ਕਈ ਵਾਰੀ ਗੁੱਜਰ ਆ ਜਾਂਦੇ ਆ। ਕਈ ਵਾਰੀ ਸਾਡਾ ਝਗੜਾ ਇਸੇ ਗੱਲ ਦਾ ਹੋਇਆ ਕਿ ਐਂ ਦੀ ਤੁਸੀਂ ਲੈ ਕੇ ਨਹੀਂ ਆਉਣੇ ਆਪਣੇ ਜਾਨਵਰ ਜਿਹੜੇ ਆ ਮੱਝਾਂ ਨੇ, ਕਿਉਂਕਿ ਸਾਡੇ ਬੂਟੇ ਖਰਾਬ। ਬਹੁਤ ਵਾਰੀ ਅਸੀਂ ਲੜਾਈ ਝਗੜਾ ਕੀਤਾ। ਸੋ ਦਰਦ ਰੱਖਣਾ ਪੈਂਦਾ ਜੀ, ਜਿੱਦਾਂ ਆਪਣੇ ਪਰਿਵਾਰ ਲਈ, ਆਪਣੀ ਰੋਜੀ ਰੋਟੀ ਲਈ, ਆਪਣੇ ਘਰਾਂ ਦੇ ਕੰਮਾਂ ਦੀ, ਸੰਸਾਰੀ ਕੰਮਾਂ ਲਈ ਬੰਦਾ ਦਰਦ ਰੱਖਦਾ ਨਾ, ਪੈਸਾ ਕਮਾਉਣ ਦਾ ਦਰਦ ਰੱਖਦਾ, ਕਿੱਦਾਂ ਕਿੱਥੋਂ ਲਿਆਵਾਂ। ਇਸੇ ਤਰ੍ਹਾਂ ਸਮਾਜ ਦਾ ਦੁੱਖ ਦਰਦ ਰੱਖਾਂਗੇ ਤਾਂ ਤਾਂ ਹੀ ਸਭ ਕੁਝ ਬਚਣਾ ਵਾ। ਜੇ ਘਰ ਦੀ ਚਾਰ ਦੀਵਾਰੀ ਤੱਕ ਆਪਾਂ ਲੋਕ ਸੀਮਿਤ ਰਹਿ ਗਏ ਨਾ, ਫਿਰ ਆਪਣਾ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ। ਜਿਵੇਂ ਹੁਣ ਨਸ਼ੇ ਦੀ ਗੱਲ ਕਰਦੇ ਆ, ਨਸ਼ਾ ਬਹੁਤ ਆ। ਨਸ਼ਾ ਤਾਂ ਜਿਹੜਾ ਐਡਾ ਵੱਡਾ ਮਸਲਾ ਕਿ ਸਰਕਾਰ ਨੂੰ ਉੱਤੇ ਜਦੋਜਹਿਦ ਕਰਨੀ ਚਾਹੀਦੀ ਤੇ ਉਹਨੂੰ ਬੰਦ ਕਰਨਾ ਚਾਹੀਦਾ। ਪਰ ਮੈਂ ਕਹਿੰਦਾ ਜਿਹੜਾ ਵਾਤਾਵਰਨ ਆ, ਇਹ ਤਾਂ ਸਾਡੇ ਕੰਟਰੋਲ 'ਚ। ਅਸੀਂ ਕਹਿੰਦੇ ਅਸੀਂ ਨਸ਼ਾ ਨਹੀਂ ਬੰਦ ਕਰਾ ਸਕਦੇ ਆਮ ਲੋਕ, ਪਰ ਅਸੀਂ ਵਾਤਾਵਰਨ ਤੇ ਬਚਾ ਸਕਦੇ ਹਾਂ। ਸਾਡੇ ਕੋਲ ਜ਼ਮੀਨ ਆ, ਸਰਕਾਰੀ ਜਗ੍ਹਾ ਨੇ, ਸ਼ਮਸ਼ਾਨ ਘਾਟ ਨੇ, ਹਸਪੀਟਲ ਨੇ। ਆਹ ਮੰਡੀ ਦੇ ਚਾਰ ਚੁਫੇਰੇ ਵੇਖੋ, ਅਸੀਂ ਹੁਣ ਦਰਖਤ ਜਗ੍ਹਾ ਹੈਗੀ ਖਾਲੀ ਸੀ ਪਹਿਲਾਂ, ਹੁਣ ਦਰਖਤ ਲੱਗ ਗਏ, ਕਿੰਨਾ ਸੋਹਣਾ ਲੱਗਣ ਲੱਗ ਪਿਆ। ਲੋਕ ਦਾਣਾ ਮੰਡੀ 'ਚ ਆਉਂਦੇ ਆ, ਲੋਕ ਗਰਮੀਆਂ 'ਚ ਇੱਥੇ ਨਜ਼ਾਰੇ ਨਾਲ ਬੈਠੇ ਰਹਿੰਦੇ ਆ। ਸੋ ਕਿਤੇ ਨਾ ਕਿਤੇ ਸਾਨੂੰ ਆਪਣੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਸਮਾਜ ਪ੍ਰਤੀ ਵੀ ਸਾਡੇ ਜਿਹੜੇ ਫਰਜ਼ ਆ ਉਹਨੂੰ ਪਛਾਣਨ ਦੀ ਲੋੜ ਆ। ਜਿਵੇਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਆ, ਸ਼ਲੋਕ ਪੜ੍ਹਦੇ ਆ ਜਪਜੀ ਸਾਹਿਬ 'ਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਪੜ੍ਹਨ ਨਾਲ ਥੋੜ੍ਹੀ ਸਭ ਕੁਝ ਹੋ ਜਾਣਾ ਵੀ ਹਵਾ ਨੂੰ ਮਾਤਾ, ਹਵਾ ਨੂੰ ਗੁਰੂ ਦਾ ਦਰਜਾ, ਪਵਨ ਗੁਰੂ। ਤੇ ਇਹ ਗੁਰੂ ਦੀ ਤੇ ਅਸੀਂ ਮੈਂ ਕਹਿੰਦੇ ਆ ਵੀ ਕਿੰਨੀ ਅਸੀਂ ਕਿਹੜੇ ਬੰਨੇ ਨੂੰ ਤੁਰ ਪਏ ਆ। ਦਰਖਤ ਅਸੀਂ ਵੱਢੀ ਜਾ ਰਹੇ ਆ, ਦਰਖਤ ਨਵੇਂ ਲਾ ਨਹੀਂ ਰਹੇ। ਕਿਸੇ ਬੰਦੇ ਦਾ ਵੀ, ਬਹੁਤ ਘੱਟ ਬੰਦੇ ਅੱਜ ਵੀ, ਜਿੱਦਾਂ ਸੋਸ਼ਲ ਮੀਡੀਆ ਤੇ ਮੈਂ ਦੇਖਦਾ ਕੋਈ ਦਸ ਵੀਹ ਬੰਦੇ ਹੋਣਗੇ ਸਮਾਜ ਦੇ ਵਿੱਚ ਜਿਹੜੇ ਬੂਟਿਆਂ ਦੀ ਗੱਲ ਕਰ ਰਹੇ, ਨਹੀਂ ਤੇ ਬੂਟਿਆਂ ਦੀ ਕੋਈ ਗੱਲ ਹੀ ਨਹੀਂ ਕਰਦਾ। ਅੱਜ ਕਿ ਸਭ ਤੋਂ ਵੱਡਾ ਮਸਲਾ ਵਾ, ਜੇ ਅਸੀਂ ਇਹ ਮਸਲੇ ਤੇ ਧਿਆਨ ਨਾ ਦਿੱਤਾ ਤੇ ਆਉਣ ਵਾਲਾ ਸਮਾਂ ਸਾਡਾ ਬਹੁਤ।
ਜਿਸ ਦੇਸ਼ ਚੋਂ ਤੁਸੀਂ ਆਏ ਹੋ ਇੰਗਲੈਂਡ, ਬੜਾ ਠੰਡਾ ਤੇ ਸਾਫ਼ ਸੁਥਰਾ ਦੇਸ਼ ਹੈ, ਤੇ ਫਿਰ ਤੁਸੀਂ ਇੱਧਰ ਕਿੱਧਰ ਆ ਗਏ?
ਵੇਖੋ ਜੀ, ਇੰਗਲੈਂਡ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਅਸੀਂ ਕੰਮ ਕਰਨ ਜਾਂਦੇ ਹਾਂ, ਮਿਹਨਤ ਮਜ਼ਦੂਰੀ ਕਰਨ ਜਾਂਦੇ ਹਾਂ ਕਿ ਪੈਸਾ ਕਮਾ ਕੇ ਘਰ ਬਣਾ ਲਈਏ, ਆਪਣੀ ਰੋਜੀ ਰੋਟੀ ਕਮਾ ਲਈਏ। ਪਰ ਜਿਸ ਪੰਜਾਬ ਨੇ ਸਾਨੂੰ ਸਭ ਕੁਝ ਦਿੱਤਾ, ਸਾਨੂੰ ਇੱਥੇ ਜਨਮ ਮਿਲਿਆ, ਸਾਨੂੰ ਇਹ ਗੁਰੂਆਂ ਪੀਰਾਂ ਦੀ ਧਰਤੀ ਨੇ ਕਿੱਡਾ ਮਾਣ ਮੱਤਾ ਇਤਿਹਾਸ ਆ ਕਿ ਲੋਕਾਂ ਬਦਲੇ, ਸਮਾਜ ਬਦਲੇ, ਦਸ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦੇ ਦਿੱਤੀਆਂ, ਸਾਹਿਬਜ਼ਾਦਿਆਂ ਕੁਰਬਾਨੀਆਂ ਦੇ ਦਿੱਤੀਆਂ। ਉਹਨਾਂ ਕੋਲ ਤੇ ਸਾਰਾ ਕੁਛ ਹੀ, ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਕੀ ਲੋੜ ਆਪਣਿਆਂ ਤਾਂ ਸਾਰਾ ਕੁਝ ਠੀਕ ਚੱਲਣ ਡਿਆ। ਕੁਛ ਨਾ ਕੁਛ ਤਾਂ ਜੇ ਅਸੀਂ ਇਸ ਪਾਸੇ ਨੂੰ ਧਿਆਨ ਦੇਵਾਂਗੇ ਸਮਾਜ ਪ੍ਰਤੀ ਫੇਰ ਹੀ ਆ। ਇੰਗਲੈਂਡ ਅਸੀਂ ਸਾਰੀ ਜ਼ਿੰਦਗੀ ਥੋੜ੍ਹੀ ਰਹਿ ਸਕਦੇ ਹਾਂ, ਇੰਗਲੈਂਡ ਦੀ ਧਰਤੀ ਆ, ਕੱਲ੍ਹ ਨੂੰ ਸਾਨੂੰ ਭਾਵੇਂ ਧੱਕੇ ਮਾਰ ਕੇ ਕੱਢ ਦੇਣ ਅਗਲੇ, ਕੀ ਕਰ ਸਕਦੇ? ਪਰ ਇੱਥੋਂ ਤੇ ਕੋਈ ਨਹੀਂ ਕੱਢ ਸਕਦਾ ਜਿੱਥੇ ਅਸੀਂ ਵਸੇ।
ਤੁਸੀਂ ਕਹਿੰਦੇ ਕੈਨੇਡਾ ਦਾ ਵੀਜ਼ਾ ਲੱਗਾ, ਫੇਰ ਨਹੀਂ ਜਾਂਦੇ ਤੁਸੀਂ?
ਹਾਂ, ਕੈਨੇਡਾ ਦਾ ਵੀਜ਼ਾ ਲੱਗਾ, ਪੰਜ ਸਾਲ ਦਾ ਵੀਜ਼ਾ ਲੱਗਾ ਵਾ, ਦੋ ਮੇਰੇ ਕੋਲ ਲਾਇਸੈਂਸ ਅਰਬ ਦੇ ਆ, ਮੇਰੀ ਫੈਮਿਲੀ ਉੱਥੇ ਰਹਿੰਦੀ, ਮੈਂ ਜਾ ਕੇ ਸਵੇਰੇ ਲੱਖਾਂ ਰੁਪਈਏ ਕਮਾ ਸਕਦਾ। ਪਰ ਮੇਰੀ ਸੋਚ ਇਹ ਆ, ਮੇਰੀ ਇਹ ਆ, ਮਨ 'ਚ ਮੇਰੇ ਚਿੰਨ੍ਹ ਗਿਆ ਇੱਕ ਲੱਗੀ ਕਿ ਮੈਂ ਆਪਣੇ ਪਿੰਡ ਵਾਸਤੇ ਜਿੰਨਾ ਕੁ ਚਿਰ ਮੈਨੂੰ ਜ਼ਿੰਦਗੀ ਰੱਬ ਨੇ ਦਿੱਤੀ ਮੈਂ ਕੰਮ ਕਰਨਾ ਵਾ, ਦਰਖਤਾਂ 'ਤੇ ਕਰਾਂ, ਲੋੜਵੰਦਾਂ ਵਾਸਤੇ ਕਰਾਂ, ਮੈਂ ਕਰਦੇ ਰਵਾਂ ਜੀ। ਇਹ ਮੇਰਾ ਮਕਸਦ ਹੈ, ਆਪਣਾ ਆਪਣਾ ਜ਼ਿੰਦਗੀ ਦਾ ਮਕਸਦ।
ਕਰਨ ਦਿੰਦੇ ਲੋਕ?
ਨਹੀਂ, ਮੈਂ ਤੁਹਾਨੂੰ ਅੱਗੇ ਮਤਲਬ ਇਹ ਕਹਿਣਾ ਚਾਹੁੰਦਾ ਵੀ ਨੜਿਨਵੇਂ ਪਰਸੈਂਟ ਲੋਕ ਜਿਹੜੇ ਆ ਕਰਨ ਦਿੰਦੇ ਆ, ਇੱਕ ਪਰਸੈਂਟ ਤੇ ਹੁੰਦੇ ਹੀ ਆ, ਭਾਵੇਂ ਉਹਨਾਂ ਨੂੰ ਸੋਨੇ ਦੇ ਬਣ ਜਾਓ, ਸੋਨਾ ਵੀ ਹੋਇਆ ਤਾਂ ਉਹਨਾਂ ਕਹਿਣਾ ਸੋਨਾ ਨਹੀਂ ਇਹ ਚਾਂਦੀ ਹੈ, ਇਹ ਲੋਹਾ ਵਾ। ਉਹ ਇੱਕ ਪਰਸੈਂਟ ਲੋਕ ਹੁੰਦੇ ਆ, ਪਰ ਉਹ ਵੀ ਉਹ ਪਰਮਾਤਮਾ ਵੱਲੋਂ ਉਹਨਾਂ ਦੀ ਡਿਊਟੀ ਲੱਗੀ, ਉਹਨਾਂ ਦਾ ਕਸੂਰ ਕੋਈ ਨਹੀਂ ਆ, ਉਹਨਾਂ ਦਾ ਵੱਸ ਕੋਈ ਨਹੀਂ ਆ, ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ, ਕਦੀ ਕਿਸੇ ਨੂੰ ਇਹ ਨਹੀਂ ਆ ਵੀ ਅਸੀਂ ਉਹਦਾ ਵਿਰੋਧ ਕਰਦੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦਾ, ਕੋਈ ਗੱਲ ਨਹੀਂ, ਜਿੱਦਾਂ ਦੀ ਰੱਬ ਨੇ ਮੱਤ ਬੁੱਧ ਦਿੱਤੀ ਆਪਾਂ, ਮੈਂ ਉੱਦਾਂ ਦੀ ਗੱਲ ਕਰ ਸਕਦਾ ਨਾ। ਵਿਰੋਧ ਹੋਵੇਗਾ ਤਾਂ ਵਿਰੋਧ ਦੇ ਵਿੱਚੋਂ ਹੀ ਮੈਂ ਕਹਿੰਦਾ ਇੱਕ ਬੰਦੇ ਨੂੰ ਇੱਕ ਤਾਕਤ ਮਿਲਦੀ ਹੈ, ਇੱਕ ਸ਼ਕਤੀ ਮਿਲਦੀ ਹੈ ਕੰਮ ਕਰਨ ਦੀ ਕਿ ਯਾਰ ਮੈਂ ਕੁਝ ਕਰਦਾ ਤੇ ਇਹਨਾਂ ਨੂੰ ਉਹ ਚੰਗਾ ਕੰਮ ਬੁਰਾ ਲੱਗਦਾ, ਇਸ ਕਰਕੇ ਮੈਂ ਹੋਰ ਵੱਧ ਕਰਨਾ। ਇਹ ਮੇਰੀ ਸੋਚ ਹੈ। ਸਾਰੇ ਭਰਾ ਨੇ।
ਜੇ ਗੱਲ ਕੀਤੀ ਜਾਵੇ, ਇਹ ਤਾਂ ਹੋ ਗਈ ਵਾਤਾਵਰਨ ਦੀ ਗੱਲ ਕਿ ਤੁਸੀਂ ਪੂਰੇ ਪਿੰਡ ਦਾ ਵਾਤਾਵਰਨ ਇੱਕ ਬਦਲ ਕੇ ਰੱਖਤਾ। ਜੇ ਸਮਾਜਿਕ ਕੰਮਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਲੋਕਾਂ ਦੇ ਕਹਿੰਦੇ ਛੱਤਾਂ ਬਦਲਾਤੀਆਂ ਜਾਂ ਗੋਡੇ ਬਦਲਾਤੇ ਜਾਂ ਲੋਕਾਂ ਦਾ ਜਿਹੜਾ ਕਿਹਾ ਜਾਵੇ ਤੇ ਸਿਹਤ ਪੱਖੋਂ ਇਲਾਜ ਕਰਾਤਾ?
ਸਿਹਤ ਪੱਖੋਂ ਤੇ ਮੈਂ ਆਪਣੇ ਨਗਰ ਦੀ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਤੁਸੀਂ ਛੱਤ ਦੀ ਗੱਲ ਕਰਦੇ, ਕੋਈ ਪੰਜ ਕੁ ਮਕਾਨ ਆਪਣੇ ਨਗਰ 'ਚ ਆ ਜਿਨ੍ਹਾਂ ਦੀਆਂ ਛੱਤਾਂ ਅਸੀਂ ਰਲ ਮਿਲ ਕੇ ਮੇਰੇ ਭਰਾਵਾਂ ਨੇ ਸਹਿਯੋਗ ਕੀਤਾ ਤੇ ਪਾਈਆਂ। ਉਹ ਤੋਂ ਬਾਅਦ ਦਵਾਈ ਦਾਰੂ ਦੀ ਜਿਹੜੀ ਗੱਲ ਕਰਦੇ ਹਾਂ, ਉਹ ਲਗਾਤਾਰ ਹੀ ਚੱਲਦੀ ਰਹਿੰਦੀ ਆ। ਕਿਸੇ ਦਾ ਕੋਈ ਆਪਰੇਟ ਆ, ਕਿਸੇ ਦੇ ਅੱਖਾਂ ਦਾ ਲੈਂਜ, ਸੌ ਤੋਂ ਵੱਧ ਅਸੀਂ ਅੱਖਾਂ ਦੇ ਲੈਂਜ ਪਾਏ। ਅੱਜ ਵੀ ਪਿੰਡ ਦੇ ਵਿੱਚ ਜੇ ਕਿਸੇ ਦੀ ਅੱਖ ਖਰਾਬ ਹੋ ਜਾਂਦੀ ਹੈ ਨਾ ਜੀ, ਉਹ ਸਾਡੇ ਤੱਕ ਪਹੁੰਚ ਕਰਦਾ ਕਿ ਉਹ ਮਤਲਬ ਲੈਂਜ ਪਵਾ ਦੇਣਗੇ। ਤੇ ਅਸੀਂ ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਹੁਣ ਵੀ ਮੈਨੂੰ ਦੋ ਤਿੰਨ ਪੇਸ਼ੈਂਟ ਮਿਲੇ, ਮੈਂ ਕਿਹਾ ਗਰਮੀ ਥੋੜ੍ਹੀ ਜਿਹੀ ਲੰਘ ਲਾਂ ਤੋਂ ਪਸੀਨਾ ਪੈਂਦਾ ਅੱਖ 'ਚ, ਤੇ ਦੋ ਕੁ ਮਹੀਨੇ ਲੰਘ ਜੋ ਆਪਾਂ ਯਤਨ ਕਰਾਂਗੇ। ਕਈਆਂ ਦੇ ਫ੍ਰੀ ਸੰਸਥਾ ਜਿੱਥੇ ਪੈਂਦੇ ਨੇ ਉੱਥੋਂ ਵੀ ਪਵਾ ਦਈਦੇ, ਜੇ ਨਾ ਪੈਣ ਫਿਰ ਆਪਾਂ ਭੈਣ ਭਰਾਵਾਂ ਦੇ ਨਾਲ ਰਲ ਮਿਲ ਕੇ ਉੱਥੋਂ ਵੀ ਪਵਾ ਦਈਦਾ। ਕਰਨੀ ਤੇ ਸੇਵਾ ਆ ਜੀ, ਕੋਈ ਗੱਲ ਨਹੀਂ, ਆਪਣੇ ਆਪ ਨੂੰ ਮਤਲਬ ਖੁਸ਼ੀ ਹੁੰਦੀ ਆ ਜਦੋਂ ਇਹ ਕੰਮ ਕਰਕੇ ਸਕੂਨ ਮਿਲਦਾ ਬਹੁਤ। ਰਾਤ ਨੂੰ ਐ ਫ੍ਰੀ ਮਾਈਂਡ ਹੋ ਕੇ ਘਰਾੜੇ ਮਾਰ ਕੇ ਸੋਈਂਦਾ ਵੀ ਕੋਈ ਮਾੜਾ ਕਰਮ ਨਹੀਂ ਕੀਤਾ। ਇਹ ਇੱਕ ਪਰਮਾਤਮਾ ਕਹਿੰਦਾ, ਗੁਰਬਾਣੀ ਕਹਿੰਦੀ ਕਰਮ ਹੀ ਧਰਮ ਆ, ਵਿਣ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਬਿਨਾਂ ਗੁਣਾਂ ਤੋਂ ਬੰਦਾ ਕੋਈ ਜਿੱਥੇ ਮਰਜ਼ੀ ਤੁਰਿਆ ਫਿਰੇ, ਕੋਈ ਭਗਤੀ ਹੈਗੀ ਨਹੀਂ। ਇਸ ਕਰਕੇ ਮੈਂ ਸਮਝਦਾ ਮਨੁੱਖਤਾ ਦੀ ਸੇਵਾ, ਵਾਤਾਵਰਨ ਦੀ ਸੇਵਾ, ਲੋੜਵੰਦਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇਸ ਕਰਕੇ ਪ੍ਰਮਾਤਮਾ ਨੇ ਡਿਊਟੀ ਲਾਈ ਆ, ਕਰ ਰਹੇ ਆ ਜੀ।
ਪਰਿਵਾਰ ਦਾ ਕਿੰਨਾ ਕੁ ਸਾਥ ਮਿਲਦਾ ਜਾਂ ਪਰਿਵਾਰ ਨੇ ਕਦੀ ਆਪਣਾ ਜ਼ਾਹਰ ਨਹੀਂ ਕੀਤਾ ਕਿ ਬਲਜੀਤ ਸਿੰਘ ਹੁਣੀ ਪਿੰਡ ਦੇ ਕੰਮ ਕਰਦੇ ਆ, ਸਮਾਜਿਕ ਕੰਮ ਕਰਦੇ ਆ, ਪਰਿਵਾਰ ਨਾਲ ਕਿਤੇ ਬਾਹਰ ਅੰਦਰ ਨਹੀਂ ਜਾਂਦੇ?
ਪਰਿਵਾਰ ਨਾਲ ਜਿੰਨ ਜਿੱਥੋਂ ਤੱਕ ਮੈਨੂੰ ਲੱਗਦਾ ਜੋ ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਲੱਗਦਾ ਮੈਂ ਉਹ ਵੀ ਨਿਭਾ ਰਿਹਾ। ਪਰ ਕਿਤੇ ਨਾ ਕਿਤੇ ਵੇਖੋ, ਹੁਣ ਜਿਵੇਂ ਝੋਨੇ ਦਾ ਸੀਜ਼ਨ ਹੈ, ਮੇਰੇ ਕੋਲ ਜ਼ਮੀਨ ਆ ਛੇ ਸੱਤ ਕਿੱਲੇ, ਉਹ ਮੈਂ ਜ਼ਮੀਨ ਠੇਕੇ 'ਤੇ ਦਿੱਤੀ ਆ, ਕਿਉਂਕਿ ਜੇ ਮੈਂ ਜ਼ਮੀਨ ਵੱਲ ਜਾਵਾਂਗਾ ਨਾ, ਸਮਾਜਿਕ ਕੰਮਾਂ ਵੱਲ ਭੱਜਾ ਨੱਠਾ ਫਿਰਾਂਗਾ, ਤੇ ਫਿਰ ਜ਼ਮੀਨ ਨਹੀਂ ਸਾਂਭ ਸਕਦਾ। ਇਸ ਕਰਕੇ ਮੈਂ ਕਾਫੀ ਲੰਬੇ ਸਮੇਂ ਤੋਂ ਜ਼ਮੀਨ ਜਿਹੜੀ ਠੇਕੇ 'ਤੇ ਦੇ ਕੇ ਅਤੇ ਸਮਾਜਿਕ ਕੰਮ ਜਿਹੜੇ ਆ, ਇਹ ਗੱਲ ਹੈਗੀ ਆ ਕਿ ਸਾਰਾ ਕੁਝ ਮਤਲਬ ਐਡਜਸਟ ਕਰਨਾ ਪੈਂਦਾ ਵਾ, ਟਾਈਮ ਬਹੁਤ ਘੱਟ ਮਿਲਦਾ ਪਰਿਵਾਰ ਨੂੰ, ਫੈਮਿਲੀ ਨੂੰ, ਭੱਜ ਦੌੜ ਬਹੁਤ ਆ। ਅਤੇ ਸੌ ਪਰਸੈਂਟ ਸੋਚੀਦਾ ਕਿ ਸੌ ਸੌ ਬੰਦਾ ਆਪਣੇ ਕੋਲ ਆਇਆ, ਸੋਚੀਦਾ ਸੌ ਦੇ ਸੌ ਹੀ ਜਿਹੜੇ ਕੰਮ ਨੇ ਜਾਂ ਲੋੜਵੰਦ ਆ ਪਰਿਵਾਰ ਇਹਦਾ ਕਰੀਏ, ਅਤੇ ਕਈ ਵਾਰੀ ਸੌ 'ਚੋਂ ਵੀਹ ਰਹਿ ਵੀ ਜਾਂਦੇ ਆ, ਅਤੇ ਫਿਰ ਉਹਦੇ ਵਾਸਤੇ ਵੀ ਦਿਮਾਗ 'ਤੇ ਪਰੇਸ਼ਾਨੀ ਬਣੀ ਰਹਿੰਦੀ ਆ ਵੀ ਉਹ ਵੀਹ ਬੰਦਿਆਂ ਦਾ ਕੰਮ ਆਪਾਂ ਨਹੀਂ ਕਰ ਸਕੇ, ਕਿਉਂਕਿ ਕੰਮ ਤਾਂ ਸਾਰਾ ਫਾਈਨੈਂਸ਼ੀਅਲ ਹੁੰਦਾ। ਔਰ ਫਾਈਨੈਂਸ਼ੀਅਲ ਦੀ ਗੱਲ ਕਰਾਂ ਤਾਂ ਜਿੰਨੇ ਮਕਾਨ ਬਣੇ ਆ ਮੇਰੇ ਪਿੰਡ ਦੇ, ਮੇਰੇ ਕੋਈ ਪੰਜ ਦਸ ਭਰਾ ਵਾ ਜਿਹੜੇ ਮੇਰੇ ਸਹਿਯੋਗ ਕਰਦੇ ਜਾਂ ਬਾਹਰ ਮੇਰੇ ਸੱਜਣ ਮਿੱਤਰ ਸਹਿਯੋਗ ਕਰਦੇ। ਬਾਕੀ ਪਿੰਡ 'ਚ ਫਾਈਨੈਂਸ਼ੀਅਲ ਜਿਹੜੀ ਮਤਲਬ ਮਦਦ ਜਿੱਦਾਂ ਕੋਠਿਆਂ 'ਚ ਜਾਂ ਕੋਈ ਹੋਰ, ਉਹ 'ਚ ਬਹੁਤ ਮਾਈਨਰ ਮਤਲਬ ਹੁੰਦੀ ਆ। ਇਹ ਹੈ ਇੱਕ ਗੁਰੂ ਘਰ ਸਾਰਿਆਂ ਦਾ ਸਾਂਝਾ ਵਾ। ਜਦੋਂ ਆਪਣੇ ਕੋਲ ਪੈਸਾ ਨਾ ਵੀ ਹੋਵੇ ਨਾ ਭਾਜੀ, ਤੇ ਫਿਰ ਆਪਾਂ ਕੀ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਜਾ ਕੇ ਆਵਾਜ਼ ਦੇ ਦਿੰਦੇ ਹਾਂ ਕਿ ਫਲਾਣੇ ਬੰਦੇ ਦੀ ਜਰਾ ਮਸਲਾ ਬਣ ਗਿਆ। ਤੇ ਉੱਥੇ ਮੇਰੇ ਨਗਰ ਦੇ ਲੋਕ ਜਿਹੜੇ ਬੜੇ ਚੰਗੇ ਨੇ, ਬਹੁਤ ਹੀ ਚੰਗੇ, ਮੈਂ ਜਿੰਨੀ ਤਾਰੀਫ ਕਰਾਂ ਉਨੀ ਥੋੜ੍ਹੀ। ਭਾਵੇਂ ਸੌ ਦੇਣ ਜਾਣ, ਪੰਜਾਹ ਦੇਣ ਜਾਣ, ਦਸ ਦੇਣ ਜਾਣ, ਸਾਰਿਆਂ ਦੇ ਕੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਗੁਰਦੁਆਰਿਓਂ ਇਕੱਠਾ ਕਰਕੇ ਤੇ ਜਿਹੜੇ ਪਰਿਵਾਰ 'ਤੇ ਕੋਈ ਬਿਪਤਾ ਬਣੀ ਉਹਨੂੰ ਫੜਾ ਦਈਦਾ, ਤੇ ਉਹ ਸਾਰੇ ਪਿੰਡ ਦਾ ਧੰਨਵਾਦ ਕਰਦਾ ਤੇ ਅਸੀਸਾਂ ਦਿੰਦਾ। ਉਹ ਬਾਹਰ ਲੋਕਾਂ 'ਚ ਵੀ ਜਾ ਕੇ ਗੱਲ ਕਰਦਾ ਵੀ ਸਾਡੇ ਪਿੰਡ ਦੇ ਨੌਜਵਾਨ ਨੇ, ਸਾਡਾ ਪਿੰਡ ਬੜਾ ਚੰਗਾ। ਤੇ ਅਸੀਂ ਸਮਝਦੇ ਹਾਂ ਸਮਾਜ ਦੀ ਸੋਹਣੀ ਸਿਰਜਣਾ ਜਿਹੜੀ ਆ, ਮਨੁੱਖਤਾ ਦੀ ਜਿਹੜੀ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਕੇ ਹੋ ਸਕਦੀ ਹੈ। ਜੇ ਹੁਣ ਅਸੀਂ ਇਕੱਲੇ ਕਹਿ ਦਈਏ ਨਾ ਵੀ ਆਪਾਂ ਧਾਰਮਿਕ ਕੰਮਾਂ 'ਚ ਹੀ ਪੈਸਾ ਲਾਉਣਾ ਵਾ ਤੇ ਮਨੁੱਖਤਾ ਜਿੱਥੇ ਲੋੜਵੰਦ, ਜਿੱਥੇ ਲੋੜ ਆ ਉੱਥੇ ਨਹੀਂ ਲਾਉਣਾ, ਤੇ ਮੇਰੇ ਖਿਆਲ ਨਾਲ ਉਹ ਵੀ ਜਿਹੜਾ ਕੋਈ ਐਡਾ ਮੈਨੂੰ ਠੀਕ ਨਹੀਂ ਲੱਗਦਾ ਕਿ ਇਹ ਗੁਰੂ ਮਹਾਰਾਜ ਖੁਸ਼ ਹੋਣਗੇ। ਜੇ ਕਿਸੇ ਗਰੀਬ ਦੀ ਮੰਨ ਲਓ ਅੱਖ ਤੋਂ ਬੈਠਾ ਵਾ, ਨਜ਼ਰ ਨਹੀਂ ਆ, ਤੇ ਉਹਦੀ ਨਜ਼ਰ ਬਣ ਜਾਂਦੀ ਦੋ ਸਾਲ ਤੋਂ ਬੈਠਾ, ਤੇ ਉਹ ਤੁਹਾਨੂੰ ਉਹ ਕੋਈ ਛੋਟੀ ਸੇਵਾ ਵਾ? ਮਹਾਰਾਜ ਨੇ ਕਿਹਾ ਵੀ ਮਨੁੱਖਤਾ ਦੀ ਸੇਵਾ ਜਿਹੜੀ ਆ ਵੀ ਇਹ ਸਭ ਤੋਂ ਵੱਡੀ ਸੇਵਾ ਵਾ। ਹਾਂਜੀ, ਇਸ ਕਰਕੇ ਇਨਸਾਨੀਅਤ ਨਹੀਂ ਬੰਦੇ 'ਚ ਮਰਨੀ ਚਾਹੀਦੀ। ਇਨਸਾਨੀਅਤ ਹੋਵੇ, ਦਰਦ ਹੋਵੇ, ਬੰਦੇ ਦੇ ਮਨ 'ਚ ਦਇਆ ਹੋਵੇ, ਤੇ ਸਮਾਜ ਦੀ ਸੋਹਣੀ ਸਿਰਜਣਾ ਹੋ ਸਕਦੀ।
ਬਲਜੀਤ ਸਿੰਘ ਬੰਗਵਾਣੀ ਨੇ ਵਿਚਾਰ ਸਾਂਝੇ ਕੀਤੇ ਨੇ ਔਰ ਇਹ ਵੀ ਦੱਸਿਆ ਕਿ ਇੰਗਲੈਂਡ ਦੀ ਧਰਤੀ ਤੋਂ ਵਾਪਸ ਮੁੜੇ ਨੇ, ਅੱਜ ਵੀ ਪੰਜ ਸਾਲ ਦਾ ਕੈਨੇਡਾ ਦਾ ਵੀਜ਼ਾ ਲੱਗਾ, ਜਿਸ ਪਿੱਛੇ ਲੋਕ ਲੱਖਾਂ ਰੁਪਈਏ ਚੁੱਕੀ ਫਿਰਦੇ ਇੰਗਲੈਂਡ ਕੈਨੇਡਾ ਜਾਣ ਦੀ ਬਜਾਏ ਕਹਿੰਦੇ ਕਿ ਪਿੰਡ 'ਚ ਰਹਿ ਕੇ ਵਾਤਾਵਰਨ ਨੂੰ ਸ਼ੁੱਧ ਕਰਨਾ ਹੈ, ਪਿੰਡ ਦਾ ਮਾਹੌਲ ਠੀਕ ਕਰਨਾ ਹੈ, ਲੋਕਾਂ ਦੀ ਸੇਵਾ ਕਰਨਾ ਹੀ ਜੀਵਨ ਦਾ ਟੀਚਾ ਹੈ। ਪਰਿਵਾਰ ਨੂੰ ਵੀ ਕਹਿੰਦੇ ਸਮਾਂ ਦੇਣਾ ਤੇ ਜਿੰਨਾ ਕੁ ਹੋ ਸਕੇ ਵੱਧ ਤੋਂ ਵੱਧ ਸਮਾਂ ਆਮ ਲੋਕਾਂ ਨੂੰ ਦੇਣਾ, ਤੇ ਆਮ ਲੋਕਾਂ ਦਾ ਵੀ ਰੱਜ ਕੇ ਸਾਥ ਮਿਲਦਾ ਹੈ। ਇਸੇ ਦਾ ਨਤੀਜਾ ਹੈ ਕਿ ਅੱਜ ਇਹਨਾਂ ਦਾ ਪਿੰਡ ਹਰਿਆ ਭਰਿਆ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, seven C T V Australia.